ਵੀਰੇ, ਗੇੜਾ ਕੱਢ ਕੇ ਦੇਖ ਲਾਂ ਮੈਂ?
ਪੈਸੇ ਦੇ ਤੇ ਚਲਾ ਕੇ ਦੇਖ।
ਤੁਸੀਂ ਉਹ ਬੰਦੇ ਨੂੰ ਨਾ ਖੁਸ਼ੀਆਂ ਦਿੱਤੀਆਂ ਨੇ, ਅਗਲਾ ਤੁਹਾਨੂੰ ਤਾਂ ਦੁਆ ਦੇ ਕੇ ਗਿਆ।
ਚੱਲ ਚੰਗਾ ਯਾਰ, ਮੈਂ ਫੇਰ ਕਰਦਾ ਤੈਨੂੰ ਭਰਾ। ਓਕੇ।
ਉਹ ਹਾਂਜੀ, ਕਿੱਦਾਂ?
ਓਕੇ। ਸਤਿ ਸ਼੍ਰੀ ਅਕਾਲ ਮਨਿੰਦਰ ਸਿੰਘ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਠੀਕ ਠਾਕ? ਵਧੀਆ ਵਧੀਆ ਵਧੀਆ। ਹੋਰ ਸੁਣਾ, ਕਿੱਧਰ ਚੱਲਿਆ?
ਬਹੁਤ ਵਧੀਆ। ਉਹ ਮੈਂ ਐਕਟਿਵਾ ਲਾਈ ਹੋਈ ਸੀ ਨਾ ਸੇਲ ਤੇ, ਤੁਹਾਨੂੰ ਪਤਾ ਹੀ ਆ।
ਹਾਂ ਹਾਂ ਹਾਂ।
ਬਸ ਉਹਦਾ ਹੀ ਕਰਨ ਲੱਗਿਆ ਸੌਦਾ ਜਿਹਾ।
ਯਾਰ ਐਕਟਿਵਾ ਦਾ ਮੈਨੂੰ ਵੀ ਚਾਹੀਦੀ, ਤੈਨੂੰ ਕਿਹਾ ਮੈਨੂੰ ਦੇ ਦੇ ਯਾਰ, ਲੈ ਲਾ ਜਿਹੜਾ ਪੰਦਰਾਂ ਵੀਹ ਹਜ਼ਾਰ ਲੈਣਾ।
ਪੰਦਰਾਂ ਵੀਹ ਹਜ਼ਾਰ?
ਹੋਰ?
ਉਹ ਨਾ ਉਹ ਭਰਾਵਾ, ਮੇਰਾ ਸੌਦਾ ਹੋ ਗਿਆ ਹੋਇਆ ਤੀਹ ਪੈਂਤੀ ਹਜ਼ਾਰ ਰੁਪਏ ਦਾ। ਪੈਂਤੀ।
ਉਹ ਤੂੰ ਦੇ ਕੇ ਲਾਂਭੇ ਕਰ ਮੈਨੂੰ, ਲੈ ਚੱਕ ਵੀਹ ਹਜ਼ਾਰ ਮੈਂ ਦੇ ਦਿੰਦਾ, ਹੋਰ ਦੱਸ।
ਉਹ ਯਾਰ ਘੱਟ।
ਓਏ ਇੰਨਾ ਕੀ ਮੁੱਲ ਹੈ ਯਾਰ ਇਹਦਾ?
ਉਹ ਮੇਰਾ ਹੋ ਗਿਆ ਹੋਇਆ, ਓ ਐਲ ਐਕਸ 'ਤੇ ਮੈਂ ਪਾਈ ਸੀਗੀ, ਪੈਂਤੀ ਹਜ਼ਾਰ ਦਾ ਸੌਦਾ ਹੋ ਗਿਆ ਹੋਇਆ ਮੇਰਾ।
ਚੱਲ ਬਾਕੀ ਮਰਜ਼ੀ ਹੈ ਤੇਰੀ, ਲੈਣੀ ਮੈਂ ਵੀ ਸੀਗੀ। ਚੱਲ ਐਂ ਕਰ, ਤੂੰ ਜਾਇਆ ਭਰਾ, ਮੈਨੂੰ ਥੋੜਾ ਜਿਹਾ ਕੰਮ ਹੈ।
ਚੱਲ ਠੀਕ ਆ, ਮੈਂ ਜਾਂਦਾ।
ਓਕੇ।
ਉਹ ਹਾਂਜੀ, ਕਿੱਧਰ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਹੋ?
ਕਿੱਦਾਂ ਭਾਜੀ, ਠੀਕ ਹੋ?
ਵਧੀਆ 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 ਵਧੀਆ। ਆ ਜਾਓ, ਵਿਹਲੇ ਚੱਲੀਏ ਮਾੜਾ ਜਿਹਾ।
ਲੈ ਮੈਂ ਤਾਂ ਉੱਦਾਂ ਮਿਲਣ ਆਇਆ ਸੀ, ਮੈਨੂੰ ਨਾਲ ਹੀ ਵਗਾਰ ਪਾਤੀ। ਕਿੱਧਰ ਜਾਣਾ?
ਉਹ ਸਕੂਟਰੀ ਦਾ ਸੌਦਾ ਜਿਹਾ ਕੀਤਾ ਸੀ ਕਿਸੇ ਨਾਲ, ਉਹ ਬੰਦਾ ਦੇਖਣ ਆ ਰਿਹਾ।
ਅੱਛਾ,
ਆ ਚੱਲੀਏ ਮਾੜਾ ਜਾਈਏ।
ਓ ਐਲ ਐਕਸ ਤੇ ਪਾਈ ਸੀ ਯਾਰ।
ਓ ਐਲ ਐਕਸ 'ਤੇ।
ਓ ਐਲ ਐਕਸ ਤੇ ਫਰਾਡ ਹੁੰਦੇ ਆ। ਚਲ ਮੈਂ ਤੇਰੇ ਨਾਲ ਚੱਲਦਾ, ਐਵੇਂ ਕੋਈ ਐਵੇਂ ਫਰਾਡ ਨਾ ਹੋ ਜਾਏ ਤੁਹਾਡੇ।
ਚਲੋ ਆਪਾਂ।
ਜਾਇਓ ਯਾਰ, ਮੈਨੂੰ ਵੀ ਕਹਿੰਦਾ ਸੀ ਜਾਣ ਨੂੰ, ਮੈਂ ਥੋੜਾ ਜਿਹਾ ਬਿਜ਼ੀ ਆ, ਤੁਸੀਂ ਜਾਇਓ।
ਹਾਂਜੀ ਹਾਂਜੀ, ਮਿਲਦੇ ਆ ਬਾਈ ਸ਼ਾਮ ਨੂੰ। ਪੈਸੇ ਆ ਹੀ ਜਾਣੇ, ਪਾਰਟੀ ਕਰਦੇ ਆ ਫਿਰ।
ਓਕੇ ਜੀ, ਓਕੇ। ਆ ਪਾਰਟੀ ਕਰਦੇ ਆ, ਓਕੇ ਠੀਕ ਹੈ।
ਚਲੋ ਮਿਲਦੇ ਆ, ਚਲੋ ਭਾਜੀ।
ਭਾਈ ਤੁਸੀਂ ਫੋਨ ਕੀਤਾ ਸੀ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਹ ਸਕੂਟਰੀ ਹੈ ਬਾਈ?
ਹਾਂਜੀ, ਆਹ ਸਕੂਟਰੀ ਆ ਵੀਰੇ, ਦੇਖ ਲਓ।
ਭਾਜੀ ਇੰਨੀ ਤਾਂ ਹੈ ਨਹੀਂ ਇਹ। ਤੀਹ ਕੁ ਹਜ਼ਾਰ ਆਂਦੇ, ਤੀਹ ਕੁ ਹਜ਼ਾਰ ਦੀ ਤਾਂ ਜਾਇਜ਼ ਸੀਗੀ।
ਸਕੂਟਰੀ ਵਧੀਆ ਵਾ। ਨਹੀਂ ਨਹੀਂ, ਉਹਦਾ ਸੌਦਾ ਜਿਹਾ ਤਾਂ ਪਹਿਲਾਂ ਹੀ ਹੋਇਆ ਪੈਂਤੀ ਹਜ਼ਾਰ, ਪੈਂਤੀ ਹਜ਼ਾਰ ਤੋਂ ਘੱਟ ਤਾਂ ਆਪਾਂ ਦੇਣੀ ਨਹੀਂ।
ਅੱਛਾ ਜੀ। ਚਲੋ ਪਤਾ ਮੈਂ ਨਾ ਪੈਸੇ ਜਮ੍ਹਾਂ ਕੀਤੇ ਹੋਏ ਆ, ਮਹੀਨੇ ਦੀ ਮਹੀਨੇ ਆਪਦੇ ਜਮ੍ਹਾਂ ਕਰਦਾ ਸੀ ਪੈਸੇ।
ਮੈਂ ਛੱਡ ਕੇ ਆਇਆ ਪਿੱਛੇ ਬੰਦਾ ਫਿਰ।
ਉਹ ਭੈਣ ਮੇਰੀ ਜਾਂਦੀ ਹੈ ਕਾਲਜ, ਅੱਜ ਕੱਲ੍ਹ ਤੁਹਾਨੂੰ ਪਤਾ ਮਾਹੌਲ ਹੈ ਨਹੀਂ ਗਾ। ਅਤੇ ਉਸ ਪੰਜ ਹਜ਼ਾਰ ਉਹਦੇ 'ਚ ਹੁਣ ਉਹਦਾ ਰੱਖਿਆ ਹੋਇਆ ਫੀਸ ਦਾ, ਨਹੀਂ ਤਾਂ ਮੈਂ ਤੁਹਾਨੂੰ ਪੈਂਤੀ ਓ ਦੇ ਦਿੰਦਾ ਬਾਈ।
ਜਾਂ ਪਿੱਛੇ ਮੈਂ ਚਾਲੀ ਛੱਡ ਕੇ ਆਇਆ, ਮੈਂ ਕਿਹਾ ਤੇਰੇ ਨਾਲ ਜ਼ੁਬਾਨ ਹੋ ਗਈ ਆ, ਤਾਂ ਕਰਕੇ ਮੈਂ ਤੈਨੂੰ ਪੈਂਤੀ ਦੇ ਰਿਹਾ, ਨਹੀਂ ਤਾਂ ਮੈਂ ਚਾਲੀ ਮੁੰਡਾ ਦਿੰਦਾ ਸੀ ਪਿੱਛੇ ਮੈਨੂੰ।
ਚਲੋ ਠੀਕ ਹੈ ਜੀ। ਵੀਰੇ, ਗੇੜਾ ਕੱਢ ਕੇ ਦੇਖ ਲਾਂ ਮੈਂ?
ਪੈਸੇ ਦੇ ਤੇ ਚਲਾ ਕੇ ਦੇਖ ਲੈ, ਤੇਰੀ ਹੋਈ ਆ ਉਸ ਤੋਂ ਬਾਅਦ।
ਜੇ ਵੀਰੇ ਦਿਖਾ ਦਿੰਦੇ, ਇੱਕ ਗੇੜਾ ਕੱਢ ਹੀ ਲੈਂਦਾ ਮੈਂ। ਮੇਰੀ ਕਿਉਂਕਿ ਮੇਰੀ ਭੈਣ ਨੇ ਲੈਣੀ ਆ ਨਾ ਸਕੂਟਰੀ, ਫਿਰ ਮੁੜ ਕੇ ਖਰਾਬੀ ਆਈ ਕੋਈ ਮੁੜ ਕੇ।
ਪੈਸੇ ਤਾਂ ਦੇ, ਫਿਰ ਗੇੜਾ ਵੀ ਕੱਢ ਲਈ। ਉਹ ਮਾੜੀ ਚੀਜ਼ ਥੋੜ੍ਹੀ ਦੇਵਾਂਗੇ ਤੈਨੂੰ।
ਆਹ ਲਓ ਵੀਰੇ,
ਕਿੰਨੇ ਆ?
ਤੀਹ ਹਜ਼ਾਰ ਰੁਪਈਆ ਜੀ।
ਉਹ ਯਾਰ ਤੈਨੂੰ ਮੈਂ ਪੈਂਤੀ ਕਿਹਾ, ਤੂੰ ਫੇਰ ਤੀਹ ਫੜਾਈ ਜਾਂਦਾ।
ਭਾਜੀ ਪੰਜ ਹਜ਼ਾਰ ਮੈਂ ਫੀਸ ਵਾਸਤੇ ਰੱਖਿਆ, ਮੈਂ ਕਾਲਜ ਦੀ ਫੀਸ ਦੇਣੀ ਆ ਆਪਣੀ।
ਉਹ ਯਾਰ ਮੈਂ ਥੋੜ੍ਹੀ ਠੇਕਾ ਲਿਆ ਫੀਸ ਦਾ ਯਾਰ, ਤੂੰ ਦੇਖ ਕਿੱਦਾਂ ਕਰਨੀ ਆ। ਮੈਂ ਪੈਂਤੀ ਤੋਂ ਘੱਟ ਨਹੀਂ ਦੇਣੀ, ਤੈਨੂੰ ਦੱਸਤਾ ਹੋਇਆ ਮੈਂ।
ਚਲੋ ਲੈ ਲਓ ਭਾਈ, ਫਿਰ ਹੁਣ ਤਾਂ ਚਾਹੀਦੀ ਹੈ ਜੀ। ਹੂੰ ਠੀਕ ਹੈ ਜੀ।
ਆ ਹੁਣ ਦੇਖ ਲੈ ਚਲਾ ਕੇ, ਕੋਈ ਨਹੀਂ।
ਠੀਕ ਹੈ ਜੀ, ਅਤੇ ਕਾਗਜ਼ੀ ਕਾਰਵਾਈ।
ਬਾਕੀ ਕਾਗਜ਼ੀ ਕਾਰਵਾਈ ਆਪਾਂ ਕਰ ਲਾਂਗੇ ਕੱਲ੍ਹ ਨੂੰ, ਆ ਜੀ।
ਠੀਕ ਹੈ ਭਾਈ, ਚਲੋ ਠੀਕ ਹੈ ਜੀ।
ਵੀਰੇ ਆਹ ਕੀ ਕੀਤਾ ਤੁਸੀਂ?
ਕੱਢਤੀ ਆਪਾਂ ਐਕਟਿਵਾ।
ਵੀਰੇ ਮੈਨੂੰ ਤਾਂ ਇਹ ਲੱਗਦਾ ਜੇ ਤੁਹਾਡੀ ਐਕਟਿਵਾ ਉਹਦਾ ਰੇਟ ਮੈਨੂੰ ਲੱਗਦਾ ਪੰਦਰਾਂ ਹਜ਼ਾਰ ਵੀ ਨਹੀਂ ਸੀਗਾ।
ਰੇਟ ਤਾਂ ਉਹਦਾ ਪੰਦਰਾਂ ਸਤਾਰਾਂ ਹਜ਼ਾਰ ਹੀ ਆ, ਮੜਤੀ ਆਪਾਂ ਡਬਲ ਰੇਟ 'ਚ ਪੈਂਤੀ ਹਜ਼ਾਰ। ਦੇਖਿਆ ਤੇਰੇ ਸਾਹਮਣੇ ਮਿੰਟ ਲਾਇਆ।
ਬਾਈ ਉਹ ਵੀ ਉਹੋ ਜਿਹਾ, ਪੈਂਤੀ ਹਜ਼ਾਰ ਪੂਰਾ ਦੇ ਗਿਆ। ਮਾਤੜ ਸਾਥੀ ਬੰਦਾ ਸੀਗਾ, ਨਾਲੇ ਤੁਹਾਨੂੰ ਆਪਣੀ ਮਜਬੂਰੀ ਵੀ ਗਿਣਾ ਰਿਹਾ ਸੀਗਾ ਕਿ ਉਹਦੀ ਸਿਸਟਰ ਨੇ ਨਾ ਕਾਲਜ ਲੈ ਕੇ ਜਾਣੀ ਆ। ਪਰ ਤੁਸੀਂ ਯਾਰ ਗੱਲ ਤਾਂ ਸੁਣਦੇ ਉਹਦੀ। ਜੇ
ਕੋਈ ਤਾਂ ਨਾ ਮੈਸੇਜ 'ਚ ਮੇਰੀ ਪਹਿਲਾਂ ਹੀ ਗੱਲ ਹੋ ਗਈ ਸੀ, ਮੈਂ ਕਿਹਾ ਪੈਂਤੀ ਤੋਂ ਘੱਟ ਮੈਂ ਦੇਣੀ ਹੋਈ ਨਹੀਂ।
ਵੀਰੇ ਤੁਹਾਨੂੰ ਵੀ ਤਾਂ ਪਤਾ ਨਾ ਤੁਹਾਡੀ ਐਕਟਿਵਾ 'ਚ ਪ੍ਰੋਬਲਮ ਹੈਗੀ ਆ, ਜਲਦੀ ਜਲਦੀ ਉਹ ਬੰਦ ਹੋ ਜਾਂਦੀ ਆ। ਹਜ਼ਾਰ ਦੋ ਹਜ਼ਾਰ ਰੁਪਏ ਉਹ 'ਤੇ ਲੱਗਣ ਵਾਲਾ ਸੀਗਾ। ਤੁਸੀਂ ਵੀਹ ਹਜ਼ਾਰ ਲੈ ਲੈਂਦੇ, ਬਾਈ ਹਜ਼ਾਰ ਲੈ ਲੈਂਦੇ, ਪੈਂਤੀ ਹਜ਼ਾਰ ਵੀਰੇ ਬਹੁਤ ਜ਼ਿਆਦਾ। ਉਹ ਵਿਚਾਰਾ ਕਹਿ ਤਾਂ ਰਿਹਾ ਸੀ ਮਹੀਨੇ ਦੀ ਮਹੀਨੇ ਪੈਸੇ ਜੋੜ ਕੇ। ਪਤਾ ਕੀ ਹੁੰਦਾ ਵੀਰੇ, ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਸੀਗਾ ਉਹ। ਜੇ ਤੁਸੀਂ ਉਹ ਤੋਂ ਵੀਹ ਵੀ ਲੈ ਲੈਂਦੇ ਨਾ, ਮੈਨੂੰ ਦੁੱਖ ਨਾ ਲੱਗਦਾ, ਪਰ ਕਿਸੇ ਦੀ ਮਿਹਨਤ ਮਜ਼ਦੂਰੀ ਦੀ ਕਮਾਈ ਦਾ ਨਜਾਇਜ਼ ਫਾਇਦਾ ਨਹੀਂ ਚੱਕੀਦਾ ਹੁੰਦਾ। ਆਪਣੇ ਫਾਇਦੇ ਲਈ ਬਾਈ ਉਹਨੇ ਕਿੰਨੀ ਪਤਾ ਨਹੀਂ ਕਿੰਨਾ ਟਾਈਮ ਲਾਇਆ ਹੋਣਾ, ਦਸ ਮਹੀਨੇ, ਬਾਰਾਂ ਮਹੀਨੇ, ਪਤਾ ਨਹੀਂ ਦੋ ਸਾਲ ਲਾਤੇ ਹੋਣੇ ਆਪਣੀ ਭੈਣ ਨੂੰ ਸਕੂਟਰੀ ਲੈ ਕੇ ਦੇਣ ਲਈ। ਤੁਸੀਂ ਮਾੜਾ ਨਹੀਂ ਸ- ਸਬਰ ਕੀਤਾ। ਅਗਲਾ ਵਿਚਾਰਾ ਇਹ ਵੀ ਕਹਿ ਰਿਹਾ ਸੀਗਾ ਕਿ ਭੈਣ ਦੀ ਫੀਸ ਦੇਣੀ ਆ, ਹੁਣ ਵਿਚਾਰਾ ਪਤਾ ਨਹੀਂ ਕਿੱਥੋਂ ਅਰੇਂਜ ਕਰੂਗਾ। ਮੇਰਾ ਤਾਂ ਕਹਿਣਾ ਇਹ ਆ ਬਾਈ, ਤੁਸੀਂ ਉਹਨੂੰ ਬੁਲਾਇਆ ਨਾ ਕਾਗਜ਼ੀ ਕਾਰਵਾਈ ਲਈ, ਜਿੰਨਾ ਤੁਹਾਡਾ ਜਾਇਜ਼ ਆ ਉਨੇ ਕੁ ਪੈਸੇ ਰੱਖ ਲਓ। ਜੇ ਤੁਹਾਡਾ ਈਮਾਨ ਮੰਨਦਾ, ਬਾਕੀ ਦੇ ਪੈਸੇ ਮੋੜ ਦਿਓ ਬਾਈ, ਬਾਕੀ ਕੋਈ ਚੱਕਰ ਨਹੀਂ। ਆ ਜਾਓ ਹੁਣ ਆਪਾਂ ਘਰ ਨੂੰ ਚੱਲੀਏ।
ਇੱਕ ਮਿੰਟ ਯਾਰ,
ਕੀ ਹੋ ਗਿਆ ਵੀਰੇ?
ਮਾੜਾ ਜਿਹਾ ਫੋਨ ਕਰੀਏ ਉਹਨੂੰ।
ਕੀ?
ਹੈਲੋ ਭਾਜੀ, ਤੁਸੀਂ ਹੁਣੇ ਲੈ ਕੇ ਗਏ ਸੀ ਨਾ ਐਕਟਿਵਾ, ਨੇੜੇ ਹੀ ਹੋ? ਆਇਓ ਦੋ ਮਿੰਟ। ਹਾਂਜੀ ਹਾਂਜੀ, ਦੋ ਮਿੰਟ ਆ ਜਾਓ, ਕੰਮ ਸੀ।
ਅੱਛਾ, ਉਹਨਾਂ ਨੂੰ ਫੋਨ ਕੀਤਾ ਜਿਹੜੇ ਐਕਟਿਵਾ ਲੈ ਕੇ ਗਏ ਆ?
ਉਹਨੂੰ ਬੁਲਾ।
ਉਹ ਬੁਲਾਇਆ ਸੀ ਭਾਈ ਤੁਸੀਂ ਮੈਨੂੰ?
ਮੈਂ ਹੀ ਪੁੱਛਣਾ ਸੀ, ਦੇਖ ਲਈ ਚਲਾ ਕੇ ਐਕਟਿਵਾ, ਠੀਕ ਆ?
ਹਾਂਜੀ ਠੀਕ ਹੈ ਜੀ, ਉੱਦਾਂ ਨਾ ਮਾੜੀ ਮੋਟੀ ਬੰਦ ਹੁੰਦੀ ਹੈ, ਮੇਰਾ ਹੈਗਾ ਯਾਰ ਦੋਸਤ, ਤੁਹਾਨੂੰ ਦਿਖਾ ਦੂੰਗਾ ਮੈਂ, ਜ਼ਿਆਦਾ ਪ੍ਰੋਬਲਮ।
ਉੱਦਾਂ ਪਸੰਦ ਆ?
ਹਾਂਜੀ ਹਾਂਜੀ
ਮੈਂ ਆਰ ਸੀ ਦੇਣੀ ਸੀ, ਮੈਂ ਕਿਹਾ ਨਾਲੇ ਨਾਮ ਕਰਾ ਲਈ ਨਾ ਆਪਣੇ।
ਠੀਕ ਹੈ ਜੀ।
ਤੇ ਕਿੰਨੇ ਪੈਸੇ ਲਏ ਸੀ ਮੈਂ ਤੇਰੇ ਤੋਂ?
ਪੈਂਤੀ ਹਜ਼ਾਰ ਤਾਂ ਪੂਰਾ ਦੇ ਤਾ ਤੁਹਾਨੂੰ, ਹੋਰ ਤਾਂ ਮੇਰੇ ਕੋਲ ਹੈ ਨਹੀਂ ਗੇ ਭਾਜੀ ਪੈਸੇ।
ਉਹ ਨਹੀਂ ਨਹੀਂ, ਮੈਂ ਪੈਸੇ ਨਹੀਂ ਮੰਗ ਰਿਹਾ ਭਰਾਵਾ ਤੇਰੇ ਤੋਂ ਹੋਰ।
ਹਾਂਜੀ।
ਇੱਕ ਕੰਮ ਕਰ, ਇਹਦੀ ਅਸਲ 'ਚ ਕੀਮਤ ਹੈਗੀ ਵੀਹ ਕੁ ਹਜ਼ਾਰ ਰੁਪਈਆ, ਮੈਂ ਤੇਰੇ ਤੋਂ ਪਹਿਲਾਂ ਹੀ ਵੱਧ ਲਏ ਸੀਗੇ, ਆਹ ਫੜ ਪੰਦਰਾਂ ਹਜ਼ਾਰ ਰੁਪਈਆ।
ਅੱਛਾ ਜੀ। ਠੀਕ ਹੈ ਜੀ।
ਇਹ 'ਚੋਂ ਜਿਹੜਾ ਤੂੰ ਹਜ਼ਾਰ ਦੋ ਹਜ਼ਾਰ ਦੀ ਠੀਕ ਕਰਾ ਲਈ ਅਤੇ ਪੰਜ ਹਜ਼ਾਰ ਜਿਹੜੀ ਤੂੰ ਆਪਣੀ ਭੈਣ ਦੀ ਫੀਸ ਦੇਣੀ ਆ ਨਾ, ਉਹ ਵੀ ਦੇ ਲਈ।
ਠੀਕ ਹੈ, ਸ਼ੁਕਰ ਆ ਭਾਈ ਤੁਸੀਂ ਦੇ ਵਾਪਸ ਦੇ ਤੇ। ਅੱਜ ਕੱਲ੍ਹ ਵਰਨਾ ਕਲਯੁੱਗ ਦਾ ਜ਼ਮਾਨਾ ਕੋਈ ਨਹੀਂ ਵੀਰੇ ਪੈਪ ਪੈਸੇ ਵਾਪਸ ਦਿੰਦਾ ਹੈਗਾ ਪੰਦਰਾਂ ਹਜ਼ਾਰ ਰੁਪਈਆ ਨਾਲ।
ਨਹੀਂ, ਮੈਂ ਤੇਰੇ ਤੋਂ ਵੱਧ ਲੈ ਲਏ ਸੀ ਗਲਤੀ ਨਾਲ, ਬਾਅਦ 'ਚ ਮੇਰਾ ਹੀ ਜ਼ਮੀਰ ਨਹੀਂ ਮੰਨ ਮੰਨਿਆ ਚੀਜ਼ ਨੂੰ ਨਾ, ਕਰਕੇ ਮੈਂ ਕਿਹਾ ਤੈਨੂੰ ਬੁਲਾ ਕੇ ਵਾਪਸ ਕਰਦੇ ਆ। ਠੀਕ ਆ,
ਭਾਈ ਤੁਸੀਂ ਬਹੁਤ ਵਧੀਆ ਇਨਸਾਨ ਹੋ, ਰੱਬ ਤੁਹਾਡੇ ਕੰਮ 'ਚ ਬਰਕਤ ਪਾਊਗਾ, ਦੇਖਿਓ। ਠੀਕ ਹੈ ਜੀ, ਚਲੋ ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ, ਆਹ ਕੀ ਕੀਤਾ?
ਸੁਰਿੰਦਰ ਵੀਰੇ, ਤੁਹਾਡੀ ਗੱਲ ਨਾ ਮੇਰੇ ਜ਼ਿਹਨ 'ਚ ਬਹਿ ਗਈ। ਜਿੰਨੇ ਕੁ ਪੈਸੇ ਜਾਇਜ਼ ਸੀ ਉਹ ਮੈਂ ਲੈ ਲਏ, ਬਾਕੀ ਉਹਨੂੰ ਮੋੜ ਤੇ। ਪੈਂਤੀ ਹਜ਼ਾਰ ਲੈ ਕੇ ਮੈਨੂੰ ਉਨੀ ਖੁਸ਼ੀ ਨਹੀਂ ਹੋਈ ਸੀ ਜਿੰਨੀ ਮੈਂ ਹੁਣ ਉਹਨੂੰ ਬੰਦੇ ਦੇਖ ਕੇ ਖੁਸ਼ੀ ਹੋਈ ਹੈ। ਜਿੰਨੇ ਉਹ ਫੀਸ ਦੇ ਕੇ ਜਦ ਤੱਕ ਖੁਸ਼ ਹੋ ਕੇ ਗਿਆ ਨਾ ਬੰਦਾ, ਮਨ ਨੂੰ ਸਕੂਨ ਜਿਹਾ ਮਿਲਿਆ।
ਭਾਜੀ, ਪਤਾ ਕੀ ਗੱਲ ਆ, ਦੁਨੀਆ ਨਾ ਦੁਆਵਾਂ 'ਤੇ ਟਿਕੀ ਹੋਈ ਆ। ਬਦਦੁਆਵਾਂ ਤਾਂ ਫ੍ਰੀ 'ਚ ਮਿਲ ਜਾਂਦੀਆਂ ਨੇ, ਪਰ ਦੁਆਵਾਂ ਲਈ ਨਾ ਬਹੁਤ ਪੈਸੇ ਖਰਚ ਕਰਨੇ ਪੈਂਦੇ ਆ। ਕਈ ਵਾਰੀ ਪੈਸੇ ਖਰਚ ਕੇ ਵੀ ਦੁਆਵਾਂ ਨਹੀਂ ਮਿਲਦੀਆਂ। ਜਿਹੜੀਆਂ ਅਸੀਸਾਂ ਨੇ ਨਾ, ਉਹਦੇ ਨਾਲ ਜ਼ਿੰਦਗੀ ਚੱਲਦੀ ਆ। ਤੁਸੀਂ ਉਹ ਬੰਦੇ ਨੂੰ ਨਾ ਖੁਸ਼ੀਆਂ ਦਿੱਤੀਆਂ ਨੇ, ਅਗਲਾ ਤੁਹਾਨੂੰ ਤਾਂ ਦੁਆ ਦੇ ਕੇ ਗਿਆ। ਗੱਲ ਪੰਦਰਾਂ ਵੀਹ ਹਜ਼ਾਰ ਦੀ ਨਹੀਂ ਹੈਗੀ, ਗੱਲ ਇਹ ਆ ਕਿ ਆਪਾਂ ਇਨਸਾਨ ਆ ਅਤੇ ਇਨਸਾਨ ਹੀ ਇਨਸਾਨ ਨੂੰ ਖੁਸ਼ੀ ਦੇ ਸਕਦਾ।
ਖੁਸ਼ੀਆਂ ਬੀਜ ਜਵਾਨਾ, ਹਾਸੇ ਉੱਗਣਗੇ ਹਾਸੇ।
ਤੁਸੀਂ ਅੱਜ ਬਹੁਤ ਵੱਡਾ ਕੰਮ ਕੀਤਾ। ਚਲੋ ਆਓ।
ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।